ਦੇਖੋ, 2 ਦਿਨ ਪਹਿਲਾਂ ਜਿਨ੍ਹਾਂ ਦੇਸ਼ ਵਾਸੀਆਂ ਨੇ, ਸਾਡੇ ਭੈਣਾਂ ਭਰਾਵਾਂ ਨੇ ਪਹਿਲਗਾਮ ਦੇ ਅੱਤਵਾਦੀ ਹਮਲੇ ਦੇ ਵਿੱਚ ਆਪਣੀਆਂ ਜਾਨਾਂ ਗਵਾਈਆਂ ਨੇ, ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਅੱਜ ਅਸੀਂ ਇੱਥੇ ਸਾਰੇ ਸਾਥੀ ਹੁਸ਼ਿਆਰਪੁਰ ਦੇ ਪਾਵਨ ਪਵਿੱਤਰ ਮੰਦਿਰ ਦੇ ਵਿੱਚ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਅਰਦਾਸ ਕਰਨ ਆਏ ਸੀਗੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਪ੍ਰਮਾਤਮਾ ਬਲ ਬਖਸ਼ੇ, ਉਹਨਾਂ ਦੇ ਪਰਿਵਾਰਾਂ ਨੂੰ ਪ੍ਰਮਾਤਮਾ ਉਹਨਾਂ ਨੂੰ ਇੰਨਾ ਹੌਸਲਾ ਬਖਸ਼ੇ ਕਿ ਉਹ ਇਹ ਘਾਟਾ ਜਿਹੜਾ ਉਹ ਝੱਲ ਸਕਣ, ਉਹਦੀ ਅਰਦਾਸ ਕਰਨ ਆਏ ਸੀਗੇ। ਔਰ ਜਿਨ੍ਹਾਂ ਅੱਤਵਾਦੀਆਂ ਨੇ, ਜਿਨ੍ਹਾਂ ਦੇਸ਼ ਦੇ ਦੁਸ਼ਮਣਾਂ ਨੇ ਇਹ ਭਿਆਨਕ ਕਾਰਾ ਕੀਤਾ ਹੈ, ਅਣਮਨੁੱਖੀ ਕਾਰਾ ਕੀਤਾ ਹੈ, ਉਹਨਾਂ ਨੂੰ ਜਲਦ ਤੋਂ ਜਲਦ ਜਿੱਥੇ ਵੀ ਉਹ ਲੁਕੇ ਹੋਣ, ਉਹਨਾਂ ਦੇ ਘਰ ਦੇ ਵਿੱਚ ਵੜ ਕੇ ਉਹਨਾਂ ਦਾ ਖਾਤਮਾ ਕੀਤਾ ਜਾਵੇ, ਇਹ ਪ੍ਰਮਾਤਮਾ ਅੱਗੇ ਅਰਦਾਸ ਕਰਨ ਆਏ ਸੀਗੇ। ਪਰ ਮੈਂ ਸਮਝਦਾ ਕਿ ਜਿੱਥੇ ਇਹ ਕਾਰਾ ਬੇਹੱਦ ਨਿੰਦਣਯੋਗ ਸੀ, ਉੱਥੇ ਹੀ ਕੁਝ ਸਵਾਲ ਵੀ ਬਣਦੇ ਨੇ। ਸਵਾਲ ਦੇਸ਼ ਜਾਣਨਾ ਚਾਹੁੰਦਾ ਜਿਨ੍ਹਾਂ ਦੇ ਜਵਾਬ, ਕਿ ਇਹੋ ਜਿਹੇ ਪਰਯਟਨ ਸਥਲ ਦੇ ਵਿੱਚ ਜਿੱਥੇ ਹਜ਼ਾਰਾਂ ਲੋਕ ਮੌਜੂਦ ਸੀਗੇ, ਕੀ ਉੱਥੇ ਸਿਕਿਉਰਿਟੀ ਫੋਰਸਿਸ ਦਾ ਕੋਈ ਬੰਦਾ ਨਹੀਂ ਸੀਗਾ? ਕੀ ਇੰਟੈਲੀਜੈਂਸ ਕੋਲੇ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਕਿ ਇਹੋ ਜਿਹਾ ਕਾਰਾ ਹੈ ਜਿਹੜਾ ਉਹ ਅੱਤਵਾਦੀ ਅੰਜਾਮ ਦੇਣ ਜਾ ਰਹੇ ਨੇ? ਤਕਰੀਬਨ 1,80,000 ਫੌਜ ਦੇ ਵਿੱਚ ਅਸਾਮੀਆਂ ਨੇ ਜਿਹੜੀਆਂ ਉਹ ਖਾਲੀ ਪਈਆਂ ਨੇ, ਉਹ ਕਿਉਂ ਖਾਲੀ ਪਈਆਂ ਨੇ? ਉਹ ਭਰ ਕੇ ਲੋਕਾਂ ਦੀ ਪੂਰੇ ਦੇਸ਼ ਦੇ ਵਿੱਚ ਜਾਨ ਮਾਲ ਦੀ ਰੱਖਿਆ ਕਿਉਂ ਨਹੀਂ ਕੀਤੀ ਜਾ ਸਕਦੀ ਹੈਗੀ? ਜਿਨ੍ਹਾਂ ਲੋਕਾਂ ਨੇ ਇਹ ਕਾਰਾ ਕੀਤਾ, ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਖਤਮ ਕੀਤਾ ਜਾਵੇ। ਮੈਂ ਸਮਝਦਾ ਕਿ ਇਹ ਅੱਜ ਦੇਸ਼ ਦੀ ਲੋੜ ਹੈ। ਦੇਸ਼ ਚਾਹੁੰਦਾ ਹੈ ਕਿ ਉਹਨਾਂ ਨੂੰ ਦੀ ਬਰਬਾਦੀ, ਜਿਨ੍ਹਾਂ ਨੇ ਦੇਸ਼ ਦੇ ਖਿਲਾਫ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ। ਔਰ ਲੈਫਟੀਨੈਂਟ ਵਿਨੈ ਨਰਵਾਲ, ਜਿਨ੍ਹਾਂ ਦੇ ਉਹਨਾਂ ਦੀ ਸਿਸਟਰ ਨੇ ਦੱਸਿਆ ਕਿ ਗੋਲੀ ਲੱਗਣ ਦੇ 1.5 ਘੰਟਾ ਤੱਕ ਉਹਨਾਂ ਦੇ ਸਾਹ ਚੱਲਦੇ ਸੀਗੇ, ਉਹ ਜਿਉਂਦੇ ਸੀਗੇ, ਪਰ ਕਿਸੇ ਨੇ ਵੀ ਉਹਨਾਂ ਦੀ ਕੋਈ ਵੀ ਉਹਨਾਂ ਦੀ ਮਦਦ ਲਈ ਨਹੀਂ ਪਹੁੰਚਿਆ। ਸੋ ਵੱਡੇ ਸਵਾਲ ਖੜ੍ਹੇ ਹੁੰਦੇ ਨੇ। ਮੈਂ ਤਾਂ ਇਹ ਵੀ ਕਹੂੰਗਾ ਕਿ ਦੇਸ਼ ਨੂੰ ਅੱਜ ਇੱਕ ਫੁੱਲ ਟਾਈਮ ਹੋਮ ਮਿਨਿਸਟਰ ਦੀ ਜ਼ਰੂਰਤ ਹੈ। ਇਹ ਨਹੀਂ ਚੱਲ ਸਕਦਾ ਹੈਗਾ ਕਿ ਦੇਸ਼ ਦੇ ਹੋਮ ਮਿਨਿਸਟਰ ਸਿਰਫ ਔਰ ਸਿਰਫ ਪੋਲੀਟੀਕਲ ਆਪਦੇ ਲਾਹੇ ਦੇ ਲਈ, ਕਿਤੇ ਸਰਕਾਰਾਂ ਬਣਾਉਣ ਦੇ ਵਿੱਚ, ਕਿਤੇ ਤੋੜਨ ਦੇ ਵਿੱਚ, ਪੋਲੀਟੀਕਲ ਐਕਟੀਵਿਟੀਜ਼ ਦੇ ਵਿੱਚ ਜੇ ਹੋਮ ਮਿਨਿਸਟਰ ਬਿਜ਼ੀ ਰਹਿਣਗੇ ਤੇ ਦੇਸ਼ ਦੇ ਲੋਕਾਂ ਦੀ ਸੁਰੱਖਿਆ, ਉਹਨਾਂ ਦੀ ਸੇਫਟੀ ਵੱਲ ਕੌਣ ਧਿਆਨ ਦਊਗਾ? ਚਾਹੇ ਉਹਨਾਂ ਨੂੰ ਹੋਰ ਵੱਡੇ ਅਹੁਦੇ ਨੇ ਜਿਹੜੇ ਉਹ ਬਖਸ਼ ਦਿੱਤੇ ਜਾਣ, ਕੋਈ ਦਿੱਕਤ ਨਹੀਂ ਹੈ, ਪਰ ਦੇਸ਼ ਦੇ 140 ਕਰੋੜ ਲੋਕਾਂ ਦੀ ਜ਼ਿੰਮੇਵਾਰੀ ਦੇਸ਼ ਦੀ ਸਰਕਾਰ ਵੱਲੋਂ ਉਹ ਹੋਮ ਮਿਨਿਸਟਰ ਦੀ ਬਣਦੀ ਹੈ। ਸੋ ਮੈਂ ਸਮਝਦਾ, ਬਾਕੀ ਤਾਂ ਚਲੋ ਖੈਰ ਪੋਲੀਟੀਕਲ ਕਾਲ ਹੈ ਜਿਹੜੀ ਉਹ ਉਹਨਾਂ ਦੀ ਪਾਰਟੀ ਨੇ ਔਰ ਸਰਕਾਰ ਨੇ ਲੈਣੀ ਹੈ। ਪਰ ਮੈਂ ਸਮਝਦਾ ਕਿ ਇਹ ਇੱਕ ਇਹੋ ਜਿਹਾ ਭਿਆਨਕ ਕਾਰਾ ਹੋਇਆ ਤੇ ਅੱਜ ਦੇਸ਼ ਦੀ ਇੱਕੋ ਹੀ ਡਿਮਾਂਡ ਹੈ, ਇੱਕੋ ਹੀ ਮੰਗ ਹੈ ਕਿ ਜਿੱਥੇ ਵੀ ਉਹ ਲੋਕ, ਜਿੱਥੇ ਵੀ ਉਹ ਪਾਪੀ, ਜਿੱਥੇ ਵੀ ਉਹ ਅੱਤਵਾਦੀ ਲੁਕੇ ਹੋਏ ਨੇ, ਉਹ ਚਾਹੇ ਇਸ ਦੇਸ਼ ਦੀ ਧਰਤੀ ਤੇ ਨੇ ਤੇ ਚਾਹੇ ਕਿਸੇ ਵਿਦੇਸ਼ ਦੀ ਧਰਤੀ ਤੇ, ਉਹਨਾਂ ਨੂੰ ਉਹਨਾਂ ਦੇ ਘਰ ਦੇ ਅੰਦਰ ਵੜ ਕੇ ਖਤਮ ਕੀਤਾ ਜਾਵੇ, ਉਹਨਾਂ ਦੀ ਬਰਬਾਦੀ ਹੈ ਜਿਹੜੀ ਉਹ ਇੰਸ਼ੋਰ ਕੀਤੀ ਜਾਵੇ।
ਸਰ, ਕੇਂਦਰ ਵੱਲੋਂ ਕਾਫੀ ਪਾਬੰਦੀਆਂ ਪਾਕਿਸਤਾਨ ਤੇ ਲਾਈਆਂ ਗਈਆਂ ਤੇ ਕਰਤਾਰਪੁਰ ਸਾਹਿਬ ਦੇ ਲਾਂਘੇ ਤੇ ਵੀ ਇਹਦਾ ਕੋਈ ਫਰਕ ਪਊਗਾ ਹੁਣ?
ਨਹੀਂ, ਦੇਖੋ, ਇਹ ਤਾਂ ਹੁਣ ਕੇਂਦਰ ਸਰਕਾਰ ਨੇ ਦੇਖਣਾ ਵੀ ਕੀ, ਪਰ ਇੱਕ ਗੱਲ ਜ਼ਰੂਰ ਹੈ ਕਿ ਇੱਕ ਪਾਸੇ ਜਿੱਥੇ ਮੈਂ ਕੋਈ ਸਿਆਸੀ ਗੱਲ, ਚਲੋ ਪਵਿੱਤਰ ਥਾਂ 'ਤੇ ਖੜ੍ਹੇ ਹਾਂ ਜਾਂ ਇਹੋ ਜਿਹੇ ਮੌਕੇ ਨਹੀਂ ਕਰਨੀ ਚਾਹੁੰਦਾ, ਪਰ ਜਿੱਥੇ ਇੱਕ ਪਾਸੇ ਦੇਸ਼ ਵਿਆਪੀ ਗੁਰੂ ਬਣਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਅਤੇ ਤੁਹਾਡਾ ਗੁਆਂਢੀ ਹੈ ਜਿਹੜਾ ਉਹ ਤੁਹਾਡੇ ਕੋਲੋਂ ਕਾਬੂ ਨਹੀਂ ਆ ਰਿਹਾ, ਉਹ ਤੁਸੀਂ ਡਿਪਲੋਮੈਟਿਕ ਤਰੀਕੇ ਨਾਲ ਕਰੋ, ਉਹ ਤੁਸੀਂ ਜ਼ੋਰ ਦੇ ਨਾਲ ਕਰੋ, ਉਹ ਤੁਸੀਂ ਫੌਜ ਦੇ ਸਿਰ 'ਤੇ ਕਰੋ, ਪਰ ਇਹ ਕੰਮ ਨਹੀਂ ਹੋ ਸਕਦਾ ਹੈਗਾ ਕਿ ਲੋਕਾਂ ਦੀਆਂ ਕੀਮਤੀ ਜਾਨਾਂ ਦੇ ਨਾਲ ਖਿਲਵਾੜ ਹੈ ਜਿਹੜਾ ਉਹ ਦੁਸ਼ਮਣ ਦੇਸ਼ ਕਰਦਾ ਰਹੇ ਅਤੇ ਆਪਾਂ ਚੁੱਪ ਕਰਕੇ ਬੈਠੇ ਰਹੀਏ।
ਸਰ, ਜਿਸ ਤਰ੍ਹਾਂ ਬਾਜਵਾ ਜੀ ਨੇ ਕਿਹਾ ਵੀ ਹੋਰ ਪੰਜਾਬ ਵਿੱਚ ਇੱਦਾਂ ਦੇ ਬੰਬ ਧਮਾਕੇ ਹੋ ਸਕਦੇ ਜਾਂ ਬਹੁਤ ਸਾਰੇ ਜਿਹੜੇ ਬੰਦੇ ਹੈਗੇ ਪਏ, ਉਹਨਾਂ ਨੂੰ ਕਾਬੂ ਨਹੀਂ ਕੀਤਾ ਜਾ ਪੰਜਾਬ ਦੇ ਵਿੱਚ ਵੀ ਫੋਰਸ ਦੀਆਂ ਬਹੁਤ ਸਾਰੀਆਂ ਪੋਸਟਾਂ ਪੁਲਿਸ ਵਿੱਚ ਖਾਲੀ ਪਈਆਂ, ਕੀ ਸਰਕਾਰ ਵੀ ਉਹਨਾਂ ਨੂੰ ਭਰਨ ਵਾਸਤੇ ਜਾ ਰਹੀ ਹੈ?
ਚੱਲ ਹੀ ਰਿਹਾ ਜੀ, ਉਹ ਤਾਂ ਕੰਮ ਉਹ ਤਾਂ ਲੰਬੇ ਸਮੇਂ ਤੋਂ ਚੱਲ ਰਿਹਾ, ਪਹਿਲੇ ਦਿਨ ਤੋਂ ਚੱਲ ਰਿਹਾ ਔਰ ਹਰ ਸਾਲ 2100 ਪੋਸਟਾਂ ਨੇ ਜਿਹੜੀਆਂ ਮੁਲਾਜ਼ਮਾਂ ਦੀਆਂ ਭਰੀਆਂ ਜਾ ਰਹੀਆਂ ਨੇ। ਹੁਣ ਤੱਕ 10,000 ਤੋਂ ਵੀ ਵੱਧ ਪੋਸਟਾਂ ਨੇ ਜਿਹੜੀਆਂ ਉਹ ਪੁਲਿਸ ਦੀਆਂ ਭਰੀਆਂ ਜਾ ਚੁੱਕੀਆਂ ਨੇ। ਪਰ ਨਾਲ ਹੀ ਜਿੱਥੇ ਪਿਛਲੇ ਦਿਨਾਂ ਦੇ ਵਿੱਚ ਜੇ ਕੋਈ ਬਲਾਸਟ ਹੋਏ ਵੀ ਨੇ ਤੇ ਪੰਜਾਬ ਪੁਲਿਸ ਨੇ ਬੜੇ ਕੰਪੀਟੀਟਿਵ ਤਰੀਕੇ ਦੇ ਨਾਲ, ਬੜੇ ਕੰਪੀਟੈਂਸ ਦੇ ਨਾਲ ਉਹਨਾਂ ਸਾਰਿਆਂ ਨੂੰ ਜਿਹੜਾ ਐਕਸਪੋਜ਼ ਜਿਹੜਾ ਕਰਕੇ ਉਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ।
ਕੁਲਤਾਰ ਸਿੰਘ ਸੰਧਵਾਂ ਵੱਲੋਂ ਅਸਤੀਫੇ ਦੀ ਗੱਲ ਆਖੀ ਗਈ ਹੋਮ ਮਿਨਿਸਟਰ ਦੀ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਬਿਆਨ ਦਿੱਤਾ?
ਦੇਖੋ, ਚਲੋ ਮੈਂ ਫਿਰ ਦੁਬਾਰਾ ਉਹੀ ਗੱਲ ਕਹਿਣਾ ਜੀ ਕਿ ਇਸ ਪਵਿੱਤਰ ਥਾਂ 'ਤੇ ਖੜ੍ਹ ਕੇ ਮੈਂ ਕੋਈ ਸਿਆਸੀ ਗੱਲ ਜਾਂ ਰਾਜਨੀਤਿਕ ਗੱਲ ਕਰਾਂ, ਉਹ ਉਹਨਾਂ ਮੇਰੇ ਵੀਰਾਂ ਭੈਣਾਂ ਦੀ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ 2 ਦਿਨ ਪਹਿਲਾਂ, ਉਹਨਾਂ ਦੀ ਸ਼ਹਾਦਤ ਦੇ ਨਾਲ ਖਿਲਵਾੜ ਹੋਏਗਾ। ਪਰ ਡੈਫੀਨੇਟਲੀ ਯੈਸ, ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਵੀ, ਭਾਰਤੀ ਜਨਤਾ ਪਾਰਟੀ ਦੀ ਵੀ, ਪ੍ਰਧਾਨ ਮੰਤਰੀ ਸਾਹਿਬ ਦੀ ਵੀ, ਹੋਮ ਮਿਨਿਸਟਰ ਸਾਹਿਬ ਦੀ ਵੀ ਕਿਤੇ ਨਾ ਕਿਤੇ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਜੀ। ਕਿਸੇ ਨਾ ਕਿਸੇ ਨੂੰ ਤਾਂ ਇਹ ਜ਼ਿੰਮੇਵਾਰੀ ਉੱਠਣੀ ਪਊਗੀ। ਇਹ ਕਿਵੇਂ ਔਰ ਕਦੋਂ ਤੱਕ ਚੱਲੂਗਾ ਕਿ ਬੰਦਾ ਆਪਦੇ ਪਰਿਵਾਰ ਦੇ ਨਾਲ 4 ਦਿਨ ਖੁਸ਼ੀਆਂ ਦੇ ਮਨਾਉਣ ਗਿਆ ਹੋਵੇ, ਵਕੇਸ਼ਨ 'ਤੇ ਗਿਆ ਹੋਵੇ, ਛੁੱਟੀ 'ਤੇ ਗਿਆ ਹੋਵੇ ਕਸ਼ਮੀਰ ਘੁੰਮਣ, ਅਤੇ ਮੁੜ ਕੇ ਉਹਨਾਂ ਦੀਆਂ ਦੇਹਾਂ ਨੇ ਜਿਹੜੀਆਂ, ਲਾਸ਼ਾਂ ਨੇ ਜਿਹੜੀਆਂ, ਉਹ ਤਬੂਤਾਂ ਦੇ ਵਿੱਚ ਪੈ ਕੇ ਆਉਣ। ਕਿਸੇ ਨਾ ਕਿਸੇ ਨੂੰ ਤਾਂ ਜ਼ਿੰਮੇਵਾਰੀ ਲੈਣੀ ਪਊਗੀ। ਉਹ ਹੋਮ ਮਿਨਿਸਟਰ ਸਾਹਿਬ ਲੈਂਦੇ ਨੇ।
ਆਲ ਪਾਰਟੀ ਮੀਟਿੰਗ ਵੀ ਅੱਜ ਜਿਹੜੀ ਸ਼ਾਮ ਨੂੰ ਹੋਣ ਜਾ ਰਹੀ ਹੈ।
ਹਾਂ, ਡੈਫੀਨੇਟਲੀ ਜੋ ਹੋਣ ਜਾ ਰਹੀ ਹੈ, ਪਰ ਮੈਂ ਸਮਝਦਾ ਕਿ ਸਰਕਾਰ, ਅਸੀਂ ਤਾਂ ਸਾਡਾ ਤਾਂ ਆਮ ਆਦਮੀ ਪਾਰਟੀ ਦਾ ਕੀ, ਮੈਂ ਸਮਝਦਾ ਕਿ ਹਰ ਵਿਅਕਤੀ ਦਾ ਮੁਲਕ ਦੇ ਵਿੱਚ ਸਟੈਂਡ ਬੜਾ ਕਲੀਅਰ ਹੈ ਕਿ ਜਿਹਨੇ ਇਹ ਅੱਤਵਾਦੀ ਕਾਰਾ ਕੀਤਾ ਉਹਨੂੰ ਫੜ ਕੇ ਉਹਦੇ ਅੰਜਾਮ ਤੱਕ ਪਹੁੰਚਾਓ।
ਠੀਕ ਹੈ।
ਮਿਹਰਬਾਨੀ।